ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਤੇ ਤੁਹਾਡਾ ਮੁੜ ਸਵਾਗਤ ਹੈ ਜੀ। ਗੱਲ ਕਰਦੇ ਹਾਂ ਜੀ ਅੱਜ ਦੋ ਜੁਲਾਈ ਦੋ ਹਜ਼ਾਰ ਚੌਵੀ ਮੌਸਮ ਪੰਜਾਬ ਦਾ ਕਿਵੇਂ ਦਾ ਰਹਿਣ ਵਾਲਾ ਹੈ। ਲਗਾਤਾਰ ਮੌਨਸੂਨ ਦੀ ਗਤੀਵਿਧੀਆਂ ਜਿਹੜੀਆਂ ਨੇ ਉਹ ਢਿੱਲੀਆਂ ਪੈਂਦੀਆਂ ਦਿਖਾਈ ਦੇ ਰਹੀਆਂ ਨੇ ਪੰਜਾਬ ਦੇ ਵਿੱਚ। ਹਰਿਆਣਾ ਵਿੱਚ ਬਹੁਤ ਸੋਹਣੇ ਮੀਂਹ ਹੋਏ ਨੇ ਜੀ ਬੀਤੀ ਕੱਲ੍ਹ। ਤੇ ਗੱਲ ਕਰ ਲਈਏ ਅਗਰ ਪੰਜਾਬ ਦੀ, ਪੰਜਾਬ ਦੇ ਵਿੱਚ ਬਹੁਤ ਵੱਡੀਆਂ ਕਾਰਵਾਈਆਂ ਤੋਂ ਪੰਜਾਬ ਸੱਖਣਾ ਦਿਖਾਈ ਦੇ ਰਿਹਾ ਹੈ। ਬੇਸ਼ੱਕ ਇੱਕ ਦੋ ਦਿਨ ਪਹਿਲਾਂ ਮਾਝੇ ਦੇ ਖੇਤਰਾਂ ਦੇ ਵਿੱਚ ਮੀਂਹ ਹੋਇਆ ਸੀ, ਪਰ ਮਾਲਵੇ ਤੇ ਦੁਆਬੇ ਵਿੱਚ ਉਨੇ ਮੀਂਹ ਨਹੀਂ ਹੋਏ ਜਿੰਨੀ ਉਮੀਦ ਕੀਤੀ ਜਾ ਰਹੀ ਸੀ। ਜੋ ਅਲਰਟ ਜਾਰੀ ਹੋਈ ਸੀ ਉਸ ਦੇ ਮੁਤਾਬਕ ਮੀਂਹ ਪੈਂਦੇ ਦਿਖਾਈ ਨਹੀਂ ਦੇ ਰਹੇ। ਪਰ ਅੱਜ ਦੀ ਅਪਡੇਟ ਦੇਖਦੇ ਹਾਂ ਅੱਜ ਕਿਸ ਕਿਸ ਇਲਾਕੇ ਵਿੱਚ ਮੀਂਹ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਤੇ ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਤੁਹਾਡੇ ਇਲਾਕੇ ਦੇ ਤਾਜ਼ਾ ਮੌਸਮ ਦੇ ਹਾਲਾਤ ਕੀ ਨੇ ਉਹ ਲਿਖ ਦਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਵੀ ਮੌਸਮ ਦੀ ਜਾਣਕਾਰੀ ਤੁਹਾਡੇ ਇਲਾਕੇ ਦੀ ਮਿਲ ਸਕੇ। ਤੁਸੀਂ ਦੇਖ ਸਕਦੇ ਹੋ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਇੱਕ ਮਾਝੇ ਦੇ ਖੇਤਰ ਤੋਂ ਉੱਪਰ ਦਿਖਾਈ ਦੇ ਰਹੀ ਹੈ ਜੀ ਉੱਤਰੀ ਭਾਰਤ ਦੇ ਵਿੱਚ, ਤੇ ਇੱਕ ਦਿਖਾਈ ਦੇ ਰਹੀ ਹੈ ਜੀ ਸੈਂਟਰਲ ਪੰਜਾਬ ਅਤੇ ਦੁਆਬੇ ਦੇ ਵਿੱਚ, ਤੇ ਇੱਕ ਸਾਊਥ ਪੰਜਾਬ ਦੇ ਵਿੱਚ। ਇਹਨਾਂ ਤਿੰਨਾਂ ਇਲਾਕਿਆਂ ਦੇ ਵਿੱਚ ਬੱਦਲਵਾਈ ਪ੍ਰੋਪਰ ਰੂਪ ਤੇ ਬਣੀ ਹੋਈ ਹੈ ਜੀ। ਤੇ ਇੱਕ ਹਲਕਾ ਜਿਹਾ ਸਿਸਟਮ ਆਪਾਂ ਕਹਿ ਸਕਦੇ ਕਿ ਪਹਾੜੀ ਪਾਕਿਸਤਾਨ ਵਾਲੇ ਸੈਂਟਰ ਤੋਂ ਪਾਸਿਓਂ ਫਾਜ਼ਿਲਕਾ ਫਿਰੋਜ਼ਪੁਰ ਵੱਲ ਬਣਦਾ ਹੋਇਆ ਦਿਖਾਈ ਦੇ ਰਿਹਾ ਜੀ। ਤੇ ਜਿਸ ਦੇ ਕਾਰਨ ਅਗਰ ਕਹਿ ਲਈਏ ਕਿ ਅੱਜ ਬਹੁਤ ਸੋਹਣੀਆਂ ਕਾਰਵਾਈਆਂ ਹੋਣ ਦੀ ਉਮੀਦ ਹੈ, ਕਿਉਂਕਿ ਇੱਕ ਸਿਸਟਮ ਜਿਹੜਾ ਉੱਤਰਾਖੰਡ ਤੋਂ ਵੀ ਬਣਦਾ ਹੋਇਆ ਦਿਖਾਈ ਦੇ ਰਿਹਾ, ਇਹ ਹੌਲੀ ਹੌਲੀ ਪੰਜਾਬ ਵੱਲ ਕੂਚ ਕਰੇਗਾ, ਕਿਉਂਕਿ ਇਹ ਪੂਰਬੀ ਸਿਸਟਮ ਜਿਹੜੇ ਹੁੰਦੇ ਨੇ ਇਹ ਪੰਜਾਬ ਵੱਲ ਵੱਧਦੇ ਨੇ ਤੇ ਦੁਪਹਿਰ ਤੋਂ ਬਾਅਦ ਇਹਨਾਂ ਸਿਸਟਮਾਂ ਦੀ ਕਾਰਵਾਈ ਹੁੰਦੀ ਦਿਖਾਈ ਦੇ ਰਹੀ ਹੈ। ਸਵੇਰ ਵੇਲੇ ਤੋਂ ਹੀ ਬੱਦਲਵਾਈ ਪੰਜਾਬ ਦੇ ਵਿੱਚ ਬਣੀ ਹੋਈ ਹੈ ਜੀ, ਤੇ ਜਿਸ ਦੇ ਕਾਰਨ ਅੱਜ ਸੋਹਣੀ ਉਮੀਦ ਹੈ ਕਿ ਮੀਂਹ ਹੋ ਸਕਦਾ ਹੈ। ਤਾਪਮਾਨ ਕਾਫੀ ਘੱਟ ਚੁੱਕੇ ਨੇ ਲਗਾਤਾਰ ਬੱਦਲਵਾਈ ਅਤੇ ਮੀਂਹ ਦੇ ਕਾਰਨ, ਜਿਸ ਦੇ ਕਾਰਨ ਲੋਕਾਂ ਨੂੰ ਗਰਮੀ ਤੋਂ ਬਹੁਤ ਵਧੀਆ ਰਾਹਤ ਮਿਲ ਚੁੱਕੀ ਹੈ ਜੀ। ਬਾਕੀ ਗੱਲ ਕਰ ਲਈਏ ਮੀਂਹਾਂ ਦੀ, ਤਾਂ ਮੀਂਹ ਜਿਹੜੇ ਅਲਰਟ ਜਿਹੜੇ ਜਾਰੀ ਹੋਏ ਨੇ ਉਹ ਦੇਖ ਲੈਂਦੇ ਕੀ ਕੀ ਅਲਰਟ ਜਾਰੀ ਹੋਏ ਨੇ ਮੌਸਮ ਵਿਭਾਗ ਵੱਲੋਂ ਜੀ। ਬੀਤੀ ਕੱਲ੍ਹ ਇੱਕ ਜੁਲਾਈ ਦੁਪਹਿਰ ਦੇ ਵੇਲੇ ਜੋ ਸਿਸਟਮ ਦੀ ਅਪਡੇਟ ਜਾਰੀ ਹੋਈ ਹੈ ਜੀ, ਉਹਦੇ ਵਿੱਚ light to moderate rain Punjab ਦੇ ਵਿੱਚ ਅਤੇ ਹੈਵੀ ਰੇਨ ਹਰਿਆਣਾ ਵਿੱਚ ਦੱਸੀ ਗਈ ਹੈ ਜੀ। ਸਿਰਫ ਦੁਆਬੇ ਦੇ ਮਾਝੇ ਦੇ ਵਿੱਚ ਮੀਂਹ ਹੋਣ ਦੇ ਕਾਰਨ ਮਾਲਵੇ ਦੇ ਖੇਤਰਾਂ ਦੇ ਵਿੱਚ ਤਾਪਮਾਨ ਹਜੇ ਵੀ ਵਧਿਆ ਹੋਇਆ ਦਿਖਾਈ ਦੇ ਰਿਹਾ ਹੈ। ਆਉਂਦੇ ਦਿਨਾਂ ਦੀ ਅਪਡੇਟ ਕਰੀਏ ਤਾਂ ਮੀਂਹ ਦੀ ਬਹੁਤ ਸੋਹਣੀਆਂ ਅਪਡੇਟਾਂ ਜਾਰੀ ਹੋਈਆਂ ਨੇ ਇੱਕ ਜੁਲਾਈ ਤੋਂ ਲੈ ਕੇ ਸੱਤ ਜੁਲਾਈ ਤੱਕ, ਪਰ ਤਿੰਨ ਜੁਲਾਈ ਨੂੰ ਬਹੁਤ ਸੰਘਣੇ ਮੀਂਹ ਦਿਖਾਈ ਦੇ ਰਹੇ ਨੇ। ਅਗਰ ਗੱਲ ਕਰੀਏ ਅਲਰਟ ਦੀ ਤਾਂ ਔਰੇਂਜ ਅਲਰਟ ਹੈ ਜੀ ਇੱਕ ਤੋਂ ਲੈ ਕੇ ਤਿੰਨ ਜੁਲਾਈ ਤੱਕ। ਇੱਕ ਜੁਲਾਈ ਲੰਘ ਚੁੱਕੀ ਹੈ, ਦੋ ਅਤੇ ਤਿੰਨ ਜੁਲਾਈ ਨੂੰ ਸੰਘਣੇ ਮੀਂਹਾਂ ਦੀ ਉਮੀਦ ਹੈ ਜੀ, ਤੇ ਚਾਰ ਜੁਲਾਈ ਤੋਂ ਪੰਜ ਜੁਲਾਈ ਤੱਕ ਯੈਲੋ ਅਲਰਟ ਕਨਵਰਟ ਹੁੰਦਾ ਦਿਖਾਈ ਦੇ ਰਿਹਾ, ਜੋ ਕਿ ਬਹੁਤ ਵਧੀਆ ਸੰਕੇਤ ਹੈ ਜੀ ਕਿ ਆਉਂਦੇ ਦਿਨਾਂ ਦੇ ਵਿੱਚ ਸੋਹਣੇ ਮੀਂਹ ਹੋਣ ਦੀ ਉਮੀਦ ਦਿਖਾਈ ਦੇ ਰਹੀ ਹੈ। ਤੇ ਬਾਕੀ ਜੋ ਵੀ ਅਪਡੇਟ ਹੋਵੇਗੀ ਦੁਪਹਿਰ ਅਤੇ ਸ਼ਾਮ ਦੀ ਵੀਡੀਓ ਵਿੱਚ ਲੈ ਕੇ ਜਲਦ ਹਾਜ਼ਰ ਹੋਵਾਂਗੇ। ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਜ਼ਰੂਰ ਕਰਕੇ ਜਾਇਓ, ਕਮੈਂਟ ਕਰਕੇ ਜਾਇਓ ਤੇ ਸ਼ੇਅਰ ਕਰ ਦਿਓ ਆਪਣੇ ਵਰਗੇ ਯਾਰਾਂ ਦੋਸਤਾਂ ਤੱਕ। ਵੀਡੀਓ ਦੇਖਣ ਲਈ ਧੰਨਵਾਦ ਸਾਰਿਆਂ ਦਾ। ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਹੌਸਲਾ ਵਧਾਓ ਜੀ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।